ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਨਾ ਆਹ ਝੋਟੀ ਦੇ, ਉਹ ਦੇਖੋ, ਥੋੜ੍ਹੀ ਸੋਜ ਰਹਿ ਗਈ ਇਹਦੇ। ਜਿਵੇਂ ਇੱਕ ਤਾਂ ਛਿੱਦੀਆਂ ਆਉਂਦੀਆਂ ਹੁੰਦੀਆਂ, ਇਹਦੇ ਛਿੱਦੀਆਂ ਨਹੀਂ ਤੀਆਂ, ਮਤਲਬ ਜਿਵੇਂ ਸਲਾਈ ਮਾਰਨ ਵਾਲਾ ਹੀ ਕੰਮ ਹੋ ਗਿਆ ਤਾਂ ਬਸ ਥੋੜ੍ਹਾ ਥੋੜ੍ਹਾ ਚੱਲਦਾ ਤਾ ਥਣ। ਫਿਰ ਇਹਦੇ ਨਾਲ ਮੈਂ ਕੈਪੋ ਫਾਰਮ, ਆਹ ਕੋਪੋ ਫਾਰਮ RTU, ਆਹ ਦੇਖ ਲਓ, ਕੈਰਸ ਕੰਪਨੀ ਦਾ ਇਹ ਵੀ। ਇਹ 3 ਦਿਨ ਲਾਇਆ, 2 ਦਿਨ 17 17, ਇੱਕ ਦਿਨ 16, ਤੇ 850 ਦਾ ਪੈਂਦਾ ਇਹ, ਜਾਣੀ ਤੇ ਮੈਨੂੰ ਘਰੇ ਪੈ ਗਿਆ ਤਾਂ 910 ਰੁਪਏ ਦਾ, ਮੈਡੀਕਲ ਤੇ ਸ਼ਾਇਦ 850 ਦਾ ਇਹ। ਤੇ ਇਹ ਵੈਸੇ ਵੀ ਇਨਫੈਕਸ਼ਨ ਵਾਸਤੇ ਵੀ ਬਹੁਤ ਵਧੀਆ, ਜਿਵੇਂ ਕਿਸੇ ਪਸ਼ੂ ਦੇ ਇਨਫੈਕਸ਼ਨ ਨਹੀਂ ਹਟਦੀ, ਉਹਦੇ ਵਾਸਤੇ ਵੀ ਬਹੁਤ ਚੰਗਾ, ਤੇ ਖਾਸ ਕਰਕੇ ਇਹਦੇ ਵਾਸਤੇ ਤਾਂ ਬਹੁਤ ਵਧੀਆ ਰਿਹਾ। ਹੁਣ ਆਪਾਂ ਨੂੰ ਰਿਜ਼ਲਟ ਮਿਲਿਆ ਤਾਂ ਹੀ ਆਪਾਂ ਵੀਡੀਓ ਪਾ ਰਹੇ ਹਾਂ। ਜਿੰਨਾ ਕੁ ਮਤਲਬ ਆਪਾਂ ਨੂੰ ਸਮਝ ਹੁੰਦੀ ਹੈ, ਉਨੀ ਕੁ ਆਪਾਂ ਕਰੀ ਜਾਂਦੇ ਹੁੰਦੇ ਹਾਂ। ਬਾਕੀ ਆ ਪਈਆਂ ਦਵਾਈਆਂ, ਹੋਰ ਪਈਆਂ ਅੰਦਰ, ਜਿਹੜਾ ਪਤਾ ਲੱਗ ਜਾਂਦਾ ਸਮਝ ਆ ਉਹਦੀ ਲਾ ਦਈਦਾ, ਬਾਕੀ ਪੁੱਛ ਲਈਦਾ, ਡਾਕਟਰ ਨੂੰ ਪੁੱਛ ਲਈਦਾ, ਆਪਣੇ ਪਿੰਡ ਫਾਰਮ ਆ ਉਹਨਾਂ ਨੂੰ ਪੁੱਛ ਲਈਦਾ। ਉਹ ਗਾਇਆਂ ਦੇ ਫਾਰਮ ਆ, ਪਰ ਆਪਣਾ ਮੱਝਾਂ ਦਾ। ਤੇ ਜਾਣੀ ਤੇ ਠੀਕ ਆ, ਬਹੁਤ ਸੋਹਣਾ ਰਿਜ਼ਲਟ ਹੈ ਇਹਦਾ। ਇਨਫੈਕਸ਼ਨ ਵਾਸਤੇ ਵੀ ਆਪਾਂ 3 ਦਿਨ ਦਾ ਟੀਕਾ ਲਾਉਣਾ, ਉਹ ਵੀ ਆਪਾਂ ਨੂੰ 300, 350 ਤੇ ਘੱਟ ਨਹੀਂ, ਉਹ ਮਹਿੰਗਾ ਪੈਂਦਾ ਸਮਾਂ ਤੋਂ, ਇਹ ਸਸਤਾ ਪੈਂਦਾ। ਜੇ 900 'ਚ ਵੀ ਪੈਂਦਾ ਤਾਂ ਵੀ ਸਸਤਾ ਪੈਂਦਾ। ਠੀਕ ਹੈ ਜੀ, ਕਰਿਓ ਸ਼ੇਅਰ। ਆਪਾਂ ਉਹੀ ਵੀਡੀਓ ਪਾਉਂਦੇ ਹੁੰਦੇ ਜਿਹੜਾ ਆਪਾਂ ਨੇ ਯੂਜ਼ ਕੀਤਾ। ਹੁਣ ਇਹੀ ਟੀਕਾ ਮੈਂ ਦੋ ਮੱਝਾਂ ਦੇ ਲਾਇਆ ਵਾ ਇਨਫੈਕਸ਼ਨ ਵਾਲੀਆਂ ਦੇ, ਜੇ ਉਹਨਾਂ ਦਾ ਰਿਜ਼ਲਟ ਦੇਖਾਂਗੇ ਫਿਰ ਉਹਦੇ ਬਾਰੇ ਦੱਸੂਗੇ ਵੀ ਠੀਕ ਹੈ ਜਾਂ ਨਹੀਂ। ਵੈਸੇ ਤਾਂ ਬੰਦੇ ਨੇ ਮੈਨੂੰ ਗਾਰੰਟੀ ਦਈ ਹੈ, ਉਹਨੇ ਪਹਿਲਾਂ ਲਾਇਆ, ਚਲੋ ਬਾਕੀ ਦੇਖੂਗੇ, ਉਹ ਗੱਲ ਬਾਅਦ ਦੀ ਹੈ। ਜਾਣੀ ਤੇ ਇਹਦੇ ਵਾਸਤੇ ਬਹੁਤ ਸਹੀ ਰਿਹਾ, ਨਹੀਂ ਸਲਾਈ ਮਾਰਨੀ ਪੈਣੀ ਸੀ, ਥਣ ਖਰਾਬ ਹੋ ਜਾਂਦਾ, ਸਲਾਈ ਛੇਤੀ ਮਾਰਦੇ ਨਹੀਂ ਨਾ ਆਪਾਂ। ਚਲੋ ਠੀਕ ਹੈ ਜੀ, ਓਕੇ, ਸ਼ੇਅਰ ਕਰਿਓ।